ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਦੋਸਤੋ ਆਪਣੇ YouTube channel ਤੇ। ਜਿਹੜੇ ਬਾਈ ਆਪਣਾ ਚੈਨਲ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਅੱਜ ਤੁਹਾਨੂੰ ਦਿਖਾ ਦਾਂਗੇ ਦੋਸਤੋ ਦੋ ਜਾਨਵਰ ਆ। ਇੱਕ ਦਿਖਾ ਦਾਂਗੇ ਬੱਸੀ ਬਹੁਤ ਵਧੀਆ, ਦੂਜਾ ਆ ਗਿਆ ਸੂਆ, ਸੱਤ ਅੱਠ ਦਿਨ ਬਾਕੀ ਨੇ ਸੂਣ ਦੇ। ਇੱਕ ਦਿਖਾ ਦਾਂਗੇ ਸੂਈ ਸਵਾਈ ਝੋਟੀ, ਹਰਿਆਣੇ ਦੀ ਝੋਟੀ ਆ ਮਿੱਤਰੋ। ਜੇ ਆਪਾਂ ਗਾਂ ਦੀ ਗੱਲ ਕਰੀਏ, ਦਿਨ ਲੈ ਜੂ ਸੱਤ ਅੱਠ, ਲੇਵਾ ਬਹੁਤ ਵਧੀਆ ਹੈਗਾ, ਥਣ ਵੀ ਹੈਗਾ ਕੱਲਾ ਕੱਲਾ, ਫੇਸ ਵੀ ਬਹੁਤ ਵਧੀਆ ਮਿੱਤਰੋ। ਇਹ ਖੜੀ ਆ ਪ੍ਰਦੀਪ ਲੋਹਾ ਖੜਿਆ ਲਵੇ, ਵਪਾਰ ਦਾ ਕੰਮ ਆ, ਸਾਰੇ ਜਾਣਦੇ ਨੇ। ਸੱਤ ਅੱਠ ਦਿਨ ਲੈ ਜੂਗੀ, ਲੇਵਾ ਬਹੁਤ ਵਧੀਆ ਹੈਗਾ, ਥਣ ਵੀ ਕੱਲਾ ਕੱਲਾ, ਬਿਲਕੁਲ ਚਿੱਟੀ ਆ ਗਈ ਮਿੱਤਰੋ, ਹੀਰੇ ਨਾਲ ਦੀ ਆ, ਜਿਵੇਂ ਕਹਿੰਦੇ ਨੇ ਆਪਾਂ ਹੀਰਾ। ਇਹ ਤਾਂ ਨਵਾਈ ਨਹੀਂ ਹੋਈ, ਆ ਗਈ ਬਿਲਕੁਲ ਚਿੱਟੀ। ਦੁੱਧ ਦੇ ਦੂ ਇਹ ਦੱਸਣ ਮੁਤਾਬਕ ਪੈਂਤੀ ਲੀਟਰ ਦੇ ਦੂ ਕਹਿੰਦੇ, ਜਿਹੜੇ ਹਿਸਾਬ ਨਾਲ ਠੰਡ ਠੁੰਡ ਚੱਲ ਰਹੀ ਆ ਹੁਣ। ਤੇ ਦਿਨ ਲੈ ਜੂ ਸੱਤ ਅੱਠ ਦਿਨ, ਵਧੀਆ ਸੇਵਾ ਹੋਈ ਕਿਸੇ ਬਾਈ ਦੀ, ਪੈਂਤੀ ਲੀਟਰ ਦੇ ਦੂ। ਕੰਮ ਆ ਵਪਾਰ ਦਾ, ਪ੍ਰਦੀਪ ਲੋਹਾ ਖੜਾ ਲਵੇ ਖੜੀ ਆ। ਤੇ ਆਹ ਖੜੀ ਆ ਮਿੱਤਰੋ ਝੋਟੀ, ਦੂਜਾ ਸੂਆ, ਸੂਈ ਸਵਾਈ ਆ, ਪੰਜ ਛੇ ਦਿਨ ਹੋ ਗਏ ਸੂਈ ਨੂੰ। ਸਿੰਗ ਆ ਗਿਆ ਬਿਲਕੁਲ ਗੋਲ, ਦੇਖੋ ਜੀ, ਸਿੰਗ ਆ ਗਿਆ ਬਿਲਕੁਲ ਗੋਲ ਰਿੰਗ ਵਾਲਾ। ਤੇ ਬਾਰਾਂ ਤੇ ਬਾਰਾਂ ਲੀਟਰ ਦੁੱਧ ਹੁਣ ਤਿਆਰ ਆ ਜੀ ਇਹਦੇ ਥੱਲੇ। ਲੇਵਾ ਦੇਖ ਸਕਦੇ ਹੋ, ਬਹੁਤ ਵਧੀਆ, ਐਚ ਐਫ ਗਾਵਾਂ ਨਾਲ ਦਾ ਆ ਗਿਆ ਲੇਵਾ ਤਾਂ। ਕੱਦ ਕਾਠ ਵੀ ਬਹੁਤ ਸੋਹਣਾ, ਹਰਿਆਣੇ ਦੀ ਝੋਟੀ ਹੈ ਜੀ ਇਹ। ਦੇਖ ਸਕਦੇ ਹੋ, ਫੇਸ ਵੀ ਬਹੁਤ ਵਧੀਆ, ਥਣ ਕੱਲਾ ਕੱਲਾ, ਅੱਡਰ ਤੇ ਨਾੜਾ ਨੂੜਾ ਵੀ ਬਹੁਤ ਵਧੀਆ ਨੇ। ਮਾੜੀ ਖੋਲ ਕੇ ਦਿਖਾਈ ਬਈ। ਵੇਖੋ ਜੀ, ਲੇਵਾ ਬਹੁਤ ਸ਼ਾਨਦਾਰ ਆ। ਜੇ ਵਧੀਆ ਸੇਵਾ ਹੋ ਗਈ, ਇਹ ਪੰਦਰਾਂ ਲੀਟਰ ਦੁੱਧ ਦੇ ਦੂ ਜੀ, ਹਰਿਆਣੇ ਦੀ ਝੋਟੀ ਆ। ਲੀਲੀ ਰਾਵੀ ਦਾ ਬੱਚਾ ਆ ਗਿਆ ਪਿੱਛੇ, ਕੱਟਾ ਹੈ ਕੱਟੀ ਆ? ਲੀਲੀ ਰਾਵੀ ਦਾ ਬੱਚਾ ਆ ਗਿਆ ਜੀ ਪਿੱਛੇ, ਬਹੁਤ ਵਧੀਆ। ਮੋੜ ਲਿਆ, ਮੋੜ ਲਿਆ, ਮੋੜ ਲਿਆ। ਜਿਹੜੇ ਬਾਈ ਨੇ ਖਰੀਦਣੀ ਆ ਘਰ ਵਾਸਤੇ, ਪੂਰੇ ਇੱਕ ਨੰਬਰ ਝੋਟੀ ਆ। ਇੱਥੇ ਦੋ ਡੰਗ ਚੋਵੋ ਚਾਹੇ ਤਿੰਨ ਡੰਗ ਚੋਵੋ, ਪੂਰੀ ਆਪਣੀ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਪਿੰਡ ਆ ਗਿਆ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਬਾਈ।